ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਦੀਪ ਬੀੜ ਤੇ ਅੱਜ ਮੈਂ ਲੋਕਾਂ ਦੇ ਵਿੱਚ ਵਿਚਰਨ ਵਾਲੀਆਂ ਦੋ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਜੇ ਚੰਗੀਆਂ ਲੱਗੀਆਂ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹਾਂਜੀ, ਹੋ ਵਿੱਚ ਬਾਰ ਦੇ ਲੱਗਾ ਅੱਕ ਦਾ ਬੂਟਾ ਮਾੜਾ ਏ, ਹੋ ਕਰੇ ਸ਼ਰੀਕ ਤਰੱਕੀ ਸਭ ਨੂੰ ਲੱਗਦਾ ਸਾੜਾ ਏ। ਹੋ ਕਹਿਣ ਸਿਆਣੇ ਕਾਲਾ ਬਾਹਮਣ ਮੱਥੇ ਲਾਈਏ ਨਾ, ਹੋ ਜਿੱਥੇ ਪਹਿਲਾਂ ਹੀ ਨੰਨਾ ਪੈ ਜੇ ਬਈ ਉਸ ਕੰਮ ਨੂੰ ਜਾਈਏ ਨਾ। ਹੋ ਜਿੱਥੇ ਪਹਿਲਾਂ ਹੀ ਨੰਨਾ ਪੈ ਜੇ ਬਈ ਉਸ ਕੰਮ ਨੂੰ ਜਾਈਏ ਨਾ। ਹੋ ਜਿਹੜੇ ਯਾਰ ਤੇ ਸ਼ੱਕ ਜਾ ਹੋ ਜੇ ਬਈ ਉਹਦੇ ਨਾਲ ਨਹੀਂ ਚੱਲੀਦਾ। ਹੋ ਫੁਕਰੇ ਬੰਦੇ ਹੱਥ ਨਹੀਂ ਕਰੇ ਸੁਨੇਹਾ ਘੱਲੀਦਾ। ਹੋ ਜਿਹਦੀ ਨਿਗਾਹ ਰਸੋਈ ਵੱਲ ਹੋਵੇ ਉਹਦੇ ਨਾਲ ਨਹੀਂ ਖਾਈਦਾ। ਉਹ ਜਦੋਂ ਵੀਹ ਦੀਆਂ ਹੋ ਜਾਣ ਭੈਣਾਂ ਨੀ ਫੁਕਰਾ ਯਾਰ ਬਣਾਈਦਾ। ਉਹ ਜਦੋਂ ਵੀਹ ਦੀਆਂ ਹੋ ਜਾਣ ਭੈਣਾਂ ਨੀ ਫੁਕਰਾ ਯਾਰ ਬਣਾਈਦਾ। ਹੋਏ ਆ ਜੇ ਘਰੇ ਫਕੀਰ ਨੀ ਬਾਈ ਕਦੇ ਖਾਲੀ ਮੋੜੀਦਾ। ਹੋ ਜਿੱਥੇ ਅਣਖਾਂ ਲੱਗ ਜਾਣ ਦਾਅ ਤੇ ਬਾਈ ਫਿਰ ਹੱਥ ਨਹੀਂ ਜੋੜੀਦਾ। ਹੋਏ ਅੜ ਜਾਈਏ ਤੇ ਅੜੇ ਰਹੀਏ ਫਿਰ ਪਿੱਛੇ ਹਟੀਏ ਨਾ। ਉਹ ਫਿਰ ਦੇਖ ਕੇ ਚਾਰ ਰੁਪਈਏ ਬਾਈ ਕਦੇ ਲਾਲਾਂ ਚੱਟੀਏ ਨਾ। ਉਹ ਬਾਈ ਫਿਰ ਦੇਖ ਕੇ ਚਾਰ ਰੁਪਈਏ ਕਦੇ ਲਾਲਾਂ ਚੱਟੀਏ ਨਾ। ਹੋ ਕੁਝ ਨਹੀਂ ਕਰਦਾ ਪੈਸਾ ਬਈ ਜਦੋਂ ਰੱਬ ਦੀ ਮਾਰ ਪੈ ਜੇ। ਹੋ ਜਿਹਦਾ ਹੈ ਇਲਾਜ ਨਾ ਕੋਈ ਬਿਮਾਰੀ ਵਿੱਚ ਜੜ੍ਹਾਂ ਬਹਿ ਜੇ। ਹੋ ਕਰ ਦਿਓ ਮਹੀਨਾ ਸੇਵਾ ਤੇ ਡਾਕਟਰ ਹੱਥ ਹਿਲਾਉਂਦਾ ਏ। ਉਹ ਫਿਰ ਦੀਪ ਸਿਆਂ ਕਿਉਂ ਬਾਬਾ ਨਾਨਕ ਚੇਤੇ ਆਉਂਦਾ ਏ। ਉਹ ਫਿਰ ਬੀੜ ਵਾਲਿਆ ਬਾਬਾ ਨਾਨਕ ਚੇਤੇ ਆਉਂਦਾ ਏ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਚੰਗੀਆਂ ਗੱਲਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।